ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜਿਹੜੀ ਆ ਬੈੱਡ ਸ਼ੀਟ ਆ, ਇਹਨਾਂ ਨੂੰ ਵਿਛਾਉਣ ਦੇ ਤਰੀਕੇ, ਕਿਉਂਕਿ ਹੁਣ ਗਰਮੀਆਂ ਆ ਰਹੀਆਂ ਤੇ ਸਰਦੀਆਂ ਜਿਹੜੀਆਂ ਸਰਦੀਆਂ ਵਾਲੀਆਂ ਬੈੱਡ ਸ਼ੀਟਸ ਅਸੀਂ ਜਿਹੜੀਆਂ ਉਹ ਹੁਣ ਜਿਹੜੀਆਂ ਸਟੋਰ ਕਰਕੇ ਰੱਖ ਦਿੱਤੀਆਂ ਨੇ। ਤੇ ਸਰਦੀਆਂ ਵਾਲੀਆਂ ਜਿਹੜੀਆਂ ਬੈੱਡ ਸ਼ੀਟ ਸੀ, ਉਹ ਤਾਂ ਜਿਹੜੀਆਂ ਉਹਨਾਂ ਦੇ ਸਿਲਵਟਾਂ ਜਿਹੜੀਆਂ ਵਾਟੇ ਬਹੁਤ ਘੱਟ ਪੈਂਦੇ ਸੀ ਤੇ ਉਹ ਇੱਧਰ ਉੱਧਰ ਵੀ ਬਹੁਤ ਘੱਟ ਹੁੰਦੀਆਂ ਸੀ। ਜਿਸ ਤਰ੍ਹਾਂ ਉਹਨਾਂ ਨੂੰ ਅਸੀਂ ਸੈਟਿੰਗ ਕਰ ਦਿੰਦੇ ਸੀ, ਉਸੇ ਤਰੀਕੇ ਦੇ ਨਾਲ ਰਹਿੰਦੀਆਂ ਸੀਗੀਆਂ। ਬਟ ਜਿਹੜੀਆਂ ਹੁਣ ਗਰਮੀਆਂ ਵਾਲੀਆਂ ਬੈੱਡ ਸ਼ੀਟਸ ਨੇ ਕਾਟਨ ਦੀਆਂ, ਇਹ ਸਟੱਫ 'ਚ ਪਤਲੀਆਂ ਹੁੰਦੀਆਂ ਨੇ, ਤੇ ਬੱਚੇ ਜਿਹੜੇ ਆ ਉਹਦੇ ਉੱਤੇ ਹੱਲਾ ਗੁੱਲਾ ਕਰਦੇ ਨੇ, ਮਸਤੀ ਕਰਦੇ ਨੇ, ਤੇ ਜਿਹੜੀਆਂ ਬੈੱਡ ਸ਼ੀਟ ਆ ਉਹ ਇੱਧਰ ਉੱਧਰ ਹੋ ਜਾਂਦੀਆਂ ਨੇ ਤੇ ਇਹਨਾਂ ਨੂੰ ਬਾਰ-ਬਾਰ ਜਿਹੜਾ ਵਿਛਾਉਣ ਦੇ ਵਿੱਚ ਹੀ ਰਹਿੰਦੇ ਆ ਅਸੀਂ। ਤੇ ਤੁਹਾਨੂੰ ਅੱਜ ਅਸੀਂ ਦੋ ਤਿੰਨ ਟ੍ਰਿਕਸ ਦੱਸਾਂਗੇ ਜਿਹਦੇ ਨਾਲ ਤੁਸੀਂ ਬੈੱਡ ਸ਼ੀਟ ਆ ਜਿਹੜੀ ਆ ਉਹ ਬੜੇ ਵਧੀਆ ਤਰੀਕੇ ਨਾਲ ਵਿਛਾ ਸਕਦੇ ਹੋ ਤੇ ਜਿਹੜੀ ਵਿਛੀ ਹੋਈ ਸੋਹਣੀ ਲੱਗਦੀ ਆ ਤੇ ਜਿਹੜੀ ਉਹ ਜਲਦੀ ਜਿਹੜੀ ਆ ਉਹ ਇਕੱਠੀ ਵੀ ਨਹੀਂ ਹੁੰਦੀ। ਤੇ ਤੁਹਾਡੇ ਨਾਲ ਇਹ ਟ੍ਰਿਕ ਜਿਹੜੀ ਆ ਸ਼ੇਅਰ ਕਰਦੇ ਆ। ਤੇ ਆਓ ਬੈੱਡ ਸ਼ੀਟ ਵਿਛਾਉਂਦੇ ਆ ਤੇ ਨਾਲੇ ਤੁਹਾਨੂੰ ਇਹ ਆਈਡੀਆ ਦੱਸਦੇ ਆ। ਤੇ ਜੇ ਤੁਹਾਨੂੰ ਇਹ ਆਈਡੀਆ ਵਧੀਆ ਲੱਗਣ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਜੇ ਕੋਈ ਵੀ ਭੈਣ ਭਰਾ ਮੇਰੇ ਨਾਲ ਨਵਾਂ ਜੁੜਿਆ ਹੈ, ਨਵਾਂ ਕੋਈ ਵੀਡੀਓ ਨੂੰ ਦੇਖ ਰਿਹਾ ਹੈ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਹਰ ਇੱਕ ਜਿਹੜੀ ਨਵੀਂ ਕੋਈ ਵੀਡੀਓ ਆਉਂਦੀ ਉਹਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਤੁਹਾਡੇ ਸਪੋਰਟ ਦੇ ਨਾਲ ਹੀ ਅਸੀਂ ਜਿਹੜੀਆਂ ਵਾ ਰੋਜ਼ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਆ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਚਾਦਰ ਨੂੰ ਜਿਹੜਾ ਫੋਰ ਸਾਈਡ ਤੇ ਇਸ ਤਰੀਕੇ ਨਾਲ ਵਿਛਾ ਲਵਾਂਗੇ ਤੇ ਚਾਰਾਂ ਸਾਈਡਾਂ ਤੋਂ ਚਾਦਰ ਇੱਕੋ ਜਿਹੀ ਜਿਹੜੀ ਆ ਉਹ ਵਧੀ ਹੋਣੀ ਚਾਹੀਦੀ ਆ। ਹਰ ਇੱਕ ਸਾਈਡ ਤੇ ਇੱਕੋ ਜਿਹਾ ਸਾਈਜ਼ ਹੋਣਾ ਚਾਹੀਦਾ ਹੈ, ਕਿਸੇ ਪਾਸਿਓਂ ਵੱਧ ਘੱਟ ਨਾ ਹੋਵੇ। ਤੇ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਵਾ ਗੱਦੇ ਦੇ ਨੀਚੇ ਜਿਹੜੀ ਆ ਇੱਕ ਸਾਈਡ ਤੋਂ ਜਿਹੜੀ ਆ ਚਾਦਰ ਨੂੰ ਦੇ ਕੇ ਤੇ ਹਰ ਇੱਕ ਕਾਰਨਰ ਤੇ ਅਸੀਂ ਇਸ ਤਰੀਕੇ ਦੇ ਨਾਲ ਕਰਾਂਗੇ। ਚਾਦਰ ਨੂੰ ਬਿਲਕੁਲ ਪਹਿਲਾਂ ਸਟਰੇਟ ਸਿੱਧਾ ਖਿੱਚ ਕੇ ਫਿਰ ਉਹਨੂੰ ਇੱਕ ਸਾਈਡ ਤੇ ਕਰਕੇ ਨੀਚੇ ਵਾਲੀ ਜਿੰਨੀ ਵੀ ਚਾਦਰ ਬਚਦੀ ਆ ਉਹਨੂੰ ਥੱਲੇ ਜਿਹੜਾ ਗੱਦੇ ਦੇ ਲਾਂਗੇ ਤੇ ਫਿਰ ਸਾਰੀ ਸਾਈਡ ਇੱਦਾਂ ਫੋਲਡ ਕਰਕੇ ਤੇ ਇਸ ਤਰੀਕੇ ਦੇ ਨਾਲ ਸੈੱਟ ਕਰ ਦਾਂਗੇ। ਤੇ ਇਹ ਤਰੀਕੇ ਦੇ ਨਾਲ ਜਿਹੜਾ ਬਹੁਤ ਹੀ ਵਧੀਆ ਜਿਹੜੀ ਚਾਦਰ ਸੈੱਟ ਹੁੰਦੀ ਆ ਤੇ ਜਲਦੀ ਜਿਹੜੀ ਇਕੱਠੀ ਨਹੀਂ ਹੁੰਦੀ। ਸਵੇਰ ਤੋਂ ਵਿਛਾਈ ਹੋਈ ਚਾਦਰ ਰਾਤ ਤੱਕ ਜਿਹੜਾ ਆਸਾਨੀ ਨਾਲ ਕੱਢ ਜਾਂਦੀ ਹੈ। ਇਹ ਦੇਖੋ, ਤੇ ਸ਼ੇਪ ਵੀ ਬੜੀ ਵਧੀਆ ਆਉਂਦੀ ਹੈ। ਤੁਹਾਨੂੰ ਫਿਰ ਦੁਬਾਰਾ ਲਾਗੋਂ ਤੋਂ ਦਿਖਾਉਂਦੇ ਹਾਂ। ਇਸ ਤਰੀਕੇ ਦੇ ਨਾਲ ਜਿਹੜਾ ਵਾ ਚਾਦਰ ਨੂੰ ਇੱਕ ਸਾਈਡ ਤੋਂ ਨੀਚੇ ਕਰਕੇ ਤੇ ਇੱਦਾਂ ਸਿੱਧੀ ਸਟਰੇਟ ਕਾਰਨਰ ਖਿੱਚ ਕੇ ਫਿਰ ਉਹਨੂੰ ਦੂਜੀ ਸਾਈਡ ਤੇ ਆਪੋਜੀਟ ਸਾਈਡ ਤੇ ਕਰਕੇ ਨੀਚੇ ਵਾਲੀ ਜਿੰਨੀ ਚਾਦਰ ਆ ਉਹਨੂੰ ਥੱਲੇ ਦੇ ਦੇਣੀ ਹੈ ਗੱਦੇ ਦੇ, ਤੇ ਮੈਟਰੈਕਸ ਜਿਹੜਾ ਉਹਦੇ ਥੱਲੇ ਦੇ ਕੇ ਤੇ ਫਿਰ ਬਾਕੀ ਹਿੱਸਾ ਵੀ ਇਸ ਤਰੀਕੇ ਨਾਲ ਠਾਹ ਨੂੰ ਫੋਲਡ ਕਰ ਦੇਣਾ ਤੇ ਸਾਰੇ ਜਿਹੜੇ ਵੱਟ ਉਹਦੇ ਕੱਢ ਦੇਣੇ ਆ, ਸਿਲਵਟਾਂ ਨਹੀਂ ਪੈਣੀਆਂ ਚਾਹੀਦੀਆਂ। ਤੇ ਇਸ ਤਰੀਕੇ ਦੇ ਨਾਲ ਦੇਖੋ ਕਿੰਨੀਆਂ ਵਧੀਆ ਜਿਹੜੀ ਆ ਉਹ ਮੈਟ੍ਰਿਕਸ ਦੇ ਨਾਲ ਇਹਦੀ ਜਿਹੜੀ ਸੈਟਿੰਗ ਹੋ ਗਈ ਆ। ਦੂਸਰੇ ਨੰਬਰ ਵਾਲੀ ਟ੍ਰਿਕ ਇਹ ਹੈ ਕਿ ਅਸੀਂ ਜਿਹੜੀ ਆ ਚਾਰ ਚਾਦਰ ਨੂੰ ਦੋਨਾਂ ਹਿੱਸਿਆਂ ਤੋਂ ਬੈੱਡ ਸ਼ੀਟ ਨੂੰ ਖਿੱਚ ਕੇ ਅਤੇ ਉਹ ਉਹਨੂੰ ਟਾਈਟ ਪੂਰਾ ਕਰਕੇ ਅਤੇ ਇੱਥੇ ਅਸੀਂ ਕੋਰਨਰ 'ਤੇ ਲਗਾ ਦੇਵਾਂਗੇ ਗੰਢ। ਅਤੇ ਇਸੇ ਤਰੀਕੇ ਨਾਲ ਤੁਸੀਂ ਦੂਸਰੇ ਕੋਰਨਰ 'ਤੇ ਵੀ ਕਰਨਾ ਹੈ। ਮੈਂ ਤੁਹਾਨੂੰ ਇੱਕ ਕੋਰਨਰ 'ਤੇ ਕਰਕੇ ਦਿਖਾ ਰਹੀ ਹਾਂ, ਕਿਉਂਕਿ ਸਿਰਹਾਣੇ ਵਾਲੇ ਜਿਹੜੇ ਪਿੱਲੋ ਵਾਲੀ ਸਾਈਡ ਤੋਂ ਤੇ ਅਸੀਂ ਜਿਹੜੀ ਡਾਇਰੈਕਟ ਹੀ ਜਿਹੜਾ ਅਸੀਂ ਟੋ ਵਾਲੇ ਪਾਸਿਓਂ ਨੀਚੇ ਦੇ ਦੇਵਾਂਗੇ ਮੈਟਰਿਕਸ 'ਤੇ, ਅਤੇ ਇੱਧਰੋਂ ਸ਼ੇਪ ਬਣਾਉਣੀ ਪੈਂਦੀ ਆ। ਅਤੇ ਜਿਹੜੀ ਗੰਢ ਲਗਾ ਕੇ ਅਤੇ ਗੰਢ ਨੂੰ ਜਿਹੜਾ ਵਾ ਅਸੀਂ ਮੈਟਰਿਕਸ ਦੇ ਥੱਲੇ ਗੱਦੇ ਦੇ ਨੀਚੇ ਦੇ ਦੇਵਾਂਗੇ ਅਤੇ ਇਸ ਤਰੀਕੇ ਨਾਲ ਵਧੀਆ ਸ਼ੇਪ ਆ ਜਾਂਦੀ ਹੈ। ਇਹ ਨੰਬਰ ਦੋ ਟ੍ਰਿਕ ਹੈ। ਅਤੇ ਤੀਸਰੇ ਨੰਬਰ ਦੀ ਟ੍ਰਿਕ ਇਹ ਆ ਕਿ ਅਸੀਂ ਦੇਖੋ ਇਹ ਇੱਕ ਚੂੜੀ ਲਵਾਂਗੇ ਅਤੇ ਇਹ ਜਿਹੜੀ ਬੈਂਗਲ ਆ, ਫਾਲਤੂ ਬੈਂਗਲ ਲੈ ਕੇ ਅਤੇ ਉਹਨੂੰ ਅਸੀਂ ਇਸ ਤਰੀਕੇ ਨਾਲ ਨੀਚੇ ਵਾਲੀ ਸਾਈਡ ਤੋਂ ਦੀ ਚਾਦਰ ਦੇ ਵਿੱਚ ਜਿਹੜੀ ਕੋਰਨਰ ਵਾ, ਐਨ ਕੋਰਨਰ ਦੇ ਉੱਤੇ ਜਿਹੜੀ ਅਸੀਂ ਫਿਕਸ ਕਰਨੀ ਹੈ, ਜਿਹੜੀ ਬਾਰ-ਬਾਰ ਲੱਭੇ। ਅਤੇ ਉਹਦੇ ਉੱਤੇ ਅਸੀਂ ਮੈਚਿੰਗ ਜਿਹੜੀ ਆ ਰਬੜ ਬੈਂਡ ਦੇ ਨਾਲ ਇਸ ਤਰੀਕੇ ਦੇ ਨਾਲ ਜਿਹੜੀ ਬੈਂਗਲ ਆ ਉਹਨੂੰ ਟਾਈ ਕਰ ਦੇਵਾਂਗੇ ਅਤੇ ਬਾਕੀ ਜਿਹੜੇ ਸਾਈਡਾਂ ਨੇ ਉਹਨਾਂ ਨੂੰ ਮੈਟਰਿਕਸ ਦੇ ਨੀਚੇ ਕਰ ਦੇਵਾਂਗੇ। ਅਤੇ ਇਹ ਦੇਖੋ ਇੱਕ ਫਲਾਵਰ ਦੀ ਸ਼ੇਪ 'ਤੇ ਕਿੰਨੀ ਵਧੀਆ ਲੁੱਕ ਆ ਜਾਂਦੀ ਆ ਕੋਰਨਰ ਦੇ ਉੱਤੇ। ਅਤੇ ਇਸ ਤਰੀਕੇ ਦੇ ਨਾਲ ਅਸੀਂ ਚਾਦਰ ਨੂੰ ਫਿਕਸ ਕਰ ਸਕਦੇ ਹਾਂ ਅਤੇ ਪੂਰੀ ਜਿਹੜੀ ਚਾਦਰ ਨੂੰ ਟਾਈਟਨੈਸ ਵੀ ਮਿਲ ਜਾਂਦੀ ਹੈ ਅਤੇ ਇੱਕ ਵਧੀਆ ਦੇਖੋ ਇਹ ਫਲਾਵਰ ਦੀ ਸ਼ੇਪ ਬਣ ਕੇ ਤਿਆਰ ਹੋ ਜਾਂਦੀ ਹੈ। ਇੱਕ ਸਾਈਡਾਂ 'ਤੇ ਚੋਣਾਂ ਪੈ ਜਾਂਦੀਆਂ ਨੇ ਅਤੇ ਬਹੁਤ ਵਧੀਆ ਬਟਨ ਟਾਈਪ ਇਹ ਲੁੱਕ ਬਣ ਜਾਂਦੀ ਹੈ ਅਤੇ ਇਹ ਵੀ ਤਰੀਕਾ ਜਿਹੜਾ ਬਹੁਤ ਵਧੀਆ ਹੈ। ਇਸ ਤੋਂ ਅੱਗੇ ਤੁਹਾਨੂੰ ਅਸੀਂ ਚੌਥੇ ਨੰਬਰ ਵਾਲੀ ਟ੍ਰਿਕ ਦਿਖਾਉਂਦੇ ਹਾਂ ਕਿ ਜੇ ਤੁਸੀਂ ਗੰਢ ਵੀ ਨਹੀਂ ਲਗਾਉਣਾ ਚਾਹੁੰਦੇ, ਬੈਂਗਲ ਵੀ ਨਹੀਂ ਲਗਾਉਣਾ ਚਾਹੁੰਦੇ, ਤਾਂ ਬਿਲਕੁਲ ਈਜ਼ੀ ਤਰੀਕਾ ਹੈ। ਇਸ ਤਰੀਕੇ ਦੇ ਨਾਲ ਕੱਸ ਪਾ ਕੇ ਚਾਦਰ ਨੂੰ ਪੂਰੀ ਖਿੱਚ ਕੇ ਟਾਈਟ ਕਰਕੇ ਅਤੇ ਤੁਸੀਂ ਰਬੜ ਬੈਂਡ ਦੇ ਨਾਲ ਇੱਥੋਂ ਟਾਈ ਕਰ ਦਿਓ ਅਤੇ ਫਿਰ ਜਿਹੜੀ ਵਧਿਆ ਹਿੱਸਾ ਵਾ ਉਹਨੂੰ ਥੱਲੇ ਮੈਟਰਿਕਸ 'ਤੇ ਕਰ ਦਿਓ। ਇਸ ਤਰੀਕੇ ਦੇ ਨਾਲ ਚਾਦਰ ਵੀ ਜਿਹੜੀ ਆ ਉਹ ਬੈੱਡ ਸ਼ੀਟ ਜਿਹੜੀ ਆ ਉਹ ਇਕੱਠੀ ਨਹੀਂ ਹੁੰਦੀ ਅਤੇ ਤੁਸੀਂ ਆਰਾਮ ਦੇ ਨਾਲ ਆਪਣੇ ਬੈੱਡ ਸ਼ੀਟ ਨੂੰ ਵਧੀਆ ਲੁੱਕ ਦੇ ਸਕਦੇ ਹੋ। ਅਤੇ ਹੁਣ ਤੁਹਾਨੂੰ ਅਸੀਂ ਇਸ ਤੋਂ ਬਾਅਦ ਦੱਸਦੇ ਹਾਂ ਕਿ ਕਈ ਵਾਰ ਸਾਨੂੰ ਨਾ ਜਦੋਂ ਇਹਨਾਂ ਨੂੰ ਨੀਚੇ ਚਾਦਰ ਕਰਦੇ ਹਾਂ, ਸਾਡੇ ਕੋਈ ਵੀ ਜਿਹੜਾ ਵਾ ਉਂਗਲ 'ਤੇ ਕੋਈ ਛਿਲਤ ਵਗੈਰਾ ਕੁਛ ਲੱਗ ਜਾਂਦਾ, ਚੋਟ ਲੱਗਣ ਦਾ ਡਰ ਰਹਿੰਦਾ, ਕਿਉਂਕਿ ਇਹ ਕੋਰਨਰ ਤਿੱਖੇ ਹੁੰਦੇ ਆ। ਅਤੇ ਤੁਹਾਨੂੰ ਕੀ ਦੱਸਦੇ ਆ ਵੀ ਇਹ ਜਿਹੜੀ ਕੌਂਬ, ਹੇਅਰ ਕੌਂਬ ਹੁੰਦੀ ਆ, ਕੰਘੀ, ਕੰਘੇ ਦੇ ਮਦਦ ਨਾਲ ਜਿੰਨਾ ਅਸੀਂ ਵਾਲ ਵਾਹੁੰਦੇ ਹਾਂ, ਉਹਦੀ ਹੈਲਪ ਦੇ ਨਾਲ ਅਸੀਂ ਆਸਾਨੀ ਦੇ ਨਾਲ ਇਸ ਤਰੀਕੇ ਦੇ ਨਾਲ ਜਿਹੜੀ ਪੂਰੀ ਬੈੱਡ ਸ਼ੀਟ ਆ ਉਹਨੂੰ ਮੈਟਰਿਕਸ ਦੇ ਨੀਚੇ ਅਸੀਂ ਕਰ ਸਕਦੇ ਹਾਂ। ਅਤੇ ਇਹਦੇ ਨਾਲ ਸਾਨੂੰ ਕੋਈ ਵੀ ਸੱਟ ਲੱਗਣ ਦੀ ਮਤਲਬ ਕਿ ਜਾਂ ਵੀ ਉਂਗਲ ਛਿੱਲੀ ਨਾ ਜਾਵੇ, ਕੁਛ ਵੀ ਨਾ ਹੋ ਜੇ, ਜ਼ਖਮ ਹੋਣ ਦਾ ਡਰ ਨਹੀਂ ਰਹਿੰਦਾ। ਅਤੇ ਬੜੀ ਆਰਾਮ ਦੇ ਨਾਲ ਨਾਲ ਇਸ ਤਰੀਕੇ ਦੇ ਨਾਲ ਜਿਹੜਾ ਵਾ ਚਾਦਰ ਬਿਲਕੁਲ ਆਸਾਨੀ ਦੇ ਨਾਲ ਅੰਦਰ ਜਿਹੜੀ ਆ ਕਵਰ ਹੋ ਜਾਂਦੀ ਹੈ। ਅਤੇ ਹੁਣ ਦੇਖੋ ਬੈੱਡ ਸ਼ੀਟ ਦੀ ਕਿੰਨੀ ਵਧੀਆ ਲੁੱਕ ਆ ਰਹੀ ਆ, ਪੂਰੇ ਬੈੱਡ ਦੀ ਲੁੱਕ ਬਹੁਤ ਵਧੀਆ ਲੱਗ ਰਹੀ ਆ ਅਤੇ ਕੋਈ ਵੀ ਉੱਤੇ ਜਿਹੜਾ ਵਾ ਉਹ ਵੱਟ ਵਗੈਰਾ ਨਹੀਂ ਪਏ। ਅਤੇ ਇਸ ਤਰੀਕੇ ਦੇ ਨਾਲ ਅਸੀਂ ਜਿਹੜੀ ਆ ਬੈੱਡ ਸ਼ੀਟ ਨੂੰ ਵਿਛਾ ਕੇ ਅਤੇ ਲੰਮੇ ਸਮੇਂ ਤੱਕ ਇਹਦੀ ਸਟੇ ਰੱਖ ਸਕਦੇ ਹਾਂ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀਆਂ ਜਿਹੜੀਆਂ ਵੀਡੀਓ ਪਸੰਦ ਆਈ ਹੋਊਗੀ। ਜਿਹੜੀ ਵੀ ਟ੍ਰਿਕ ਵਧੀਆ ਲੱਗੀ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।